ਕੌਡੀ, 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 ਕੌਡੀ।
ਸਾਰਾ ਟੱਬਰ ਹੀ ਪੈ ਗਏ ਜੇ। ਅੱਜ ਉਹ ਵੀ ਆਇਆ ਹੈ ਜਿਹਦੀ ਗੱਲ ਕੋਸ਼ਰ ਸਾਹਿਬ ਨੇ ਕੀਤੀ ਹੈ, ਪਰ ਆ ਦੋ ਮਹਾਰਥੀ ਆ ਰਹੇ ਹੈ। ਇਹਨਾਂ ਦਾ ਕਹਿੰਦੇ ਮੇਰੇ ਵੀਰੋ ਖੇਡ, 2 ਮਿੰਟ ਦੇ ਦੇ ਸੋਹਣਿਆ ਵੀਰਾ, ਹੁਣ ਮੈਨੂੰ ਗੱਲ ਕਰ ਲੈਣ ਦੇ ਪੂਰੀ। ਇਹਨਾਂ ਦਾ ਕਹਿੰਦੇ ਖੇਡ ਕਬੱਡੀ ਦੇ ਵਿੱਚ ਅੱਜ ਬੋਲਬਾਲਾ ਹੈ ਮੇਰੇ ਵੀਰੋ। ਬਾਈ ਕਾਲੇ ਨੇ ਬੇਸ਼ੱਕ ਕਬੱਡੀ ਛੱਡੀ ਨੂੰ ਬਹੁਤ ਸਮਾਂ ਹੋ ਗਿਆ ਹੈ, ਪਰ ਇਹਨਾਂ ਦੇ ਕਾਰਨਾਮੇ ਇਹਨਾਂ ਦੀਆਂ ਗਰਾਊਂਡਾਂ ਦੇ ਵਿੱਚ ਮੇਰੇ ਵੀਰੋ ਜਿਹੜੀਆਂ ਪਾਈਆਂ ਹੋਈਆਂ, ਜਿਵੇਂ ਠੇਠ ਪੰਜਾਬੀ ਦੇ ਵਿੱਚ ਕਹਿੰਦੇ ਖੁੱਤੀਆਂ, ਤੇ ਉਹ ਅੱਜ ਵੀ ਮੇਰੇ ਵੀਰੋ ਇਹਨਾਂ ਨੂੰ ਸਤਿਕਾਰ ਦਵਾ ਰਹੀਆਂ ਨੇ। ਲੈ ਵੀ ਏਕਮਾ, ਜੀ ਆਇਆਂ ਨੂੰ ਆਖ ਰਹੇ ਹੈ, ਗੁਰਵੀਰ ਸਿੰਘ ਗੋਪੀ ਫਰੰਦੀਪੁਰੀਆ ਆਇਆ ਹੈ, ਹਰਜਿੰਦਰ ਸਿੰਘ ਕਾਲਾ ਗਾਜੀਆਣਾ ਆਇਆ ਹੈ। ਅੱਜ ਦੇ ਕਬੱਡੀ ਕੱਪ ਦੇ ਵੱਡੇ ਮੱਲ ਤੇ ਪੱਬਾ ਵੀ ਆ ਗਿਆ ਹੈ। ਸਤਿਕਾਰ ਹੈ। ਲੈ ਵੀ ਮਨਦੀਪ ਸਿੰਘ, ਰੂਹ ਖੁਸ਼ ਹੋ ਗਈ ਸਾਰੇ ਦਰਸ਼ਕਾਂ ਦੀ। ਮਨਦੀਪ ਧਾਮੀ ਹੋਣੀ, ਜਿੰਨੇ ਵੀ ਇਹਨਾਂ ਦੀ ਸਾਰੀ ਫਰੈਂਡਜ਼ ਕਬੱਡੀ ਕੱਪ ਦੀ ਟੀਮ ਹੈ। ਔਰ ਚੜ੍ਹੀ ਜਵਾਨੀ ਕਹਿੰਦੇ ਪਾ ਲੰਗੋਟੀ ਕੁੱਦਿਆ ਵਿੱਚ ਮੈਦਾਨੀ, ਐਨ ਜਦੋਂ ਗੱਲਾਂ ਹੁੰਦੀਆਂ ਟੋਰਾਂਟੋ ਵਾਲੇ ਕੱਪ ਦੀਆਂ ਤੇ ਗਾਜੀਆਣੇ ਕਾਲੇ ਦਾ ਨਾਂ ਆਉਂਦਾ, ਦੋ ਵਾਰ ਦਾ ਬੈਸਟ। ਬਾਈ ਕਾਲੇ, ਛੋਟਾ ਜਿਹਾ ਪਿੰਡ, ਛੋਟਾ ਜਿਹਾ ਪਰਿਵਾਰ ਤੇ ਸੱਚੇ ਪਾਤਸ਼ਾਹ ਦੀ ਕਿੱਡੀ ਬਖਸ਼ਿਸ਼ ਹੋਈ। ਬਹੁਤ ਸਾਰੇ ਪਲੇਅਰਾਂ ਦਾ ਇਹ ਸੁਪਨਾ ਹੈ ਵੀ ਮੈਂ ਕੈਨੇਡਾ ਕੱਪ ਦਾ ਬੈਸਟ ਰਵਾਂ, ਮੈਂ ਕੈਨੇਡਾ ਕੱਪ ਦਾ ਬੈਸਟ ਰਵਾਂ, ਪਰ ਉਹਨਾਂ ਪਲੇਅਰਾਂ ਦਾ ਇਹ ਸੁਪਨਾ ਮੇਰੇ ਵੀਰੋ, ਬੇਸ਼ੱਕ ਉਹਨਾਂ ਨੇ ਤਕੜੀ ਕਬੱਡੀ ਖੇਡੀ ਹੈ, ਉਹ ਅਧੂਰਾ ਰਹਿ ਗਿਆ। ਪਰ ਗਾਜੀਆਣੇ ਕਾਲੇ ਨੂੰ, ਹਰਜੀਤ ਬਰਾੜ ਨੂੰ ਮਾਣ ਮਿਲਿਆ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਈਏ ਮੇਰੇ ਪੰਜਾਬੀ ਵੀਰੋ। ਤੇ ਇਧਰ ਗੁਰਵੀਰ ਸਿੰਘ ਗੋਪੀ, ਗੋਪੀ ਫਰੰਦੀਪੁਰੀਆ, ਸਰਦਾਰ ਸਰਦੂਲ ਸਿੰਘ ਮੱਲ੍ਹੀ ਦਾ ਪੁੱਤਰ, ਸਾਡੀ ਖੇਡ ਕਬੱਡੀ ਦਾ ਹਿਮਾਲਿਆ ਪਰਬਤ, ਜਿਹੜਾ ਮੇਰੇ ਵੀਰੋ ਪਿਛਲੇ 17-18 ਸਾਲਾਂ ਤੋਂ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਆਪਣੀ ਖੇਡ ਦਾ ਲੋਹਾ ਮਨਵਾ ਰਿਹਾ ਹੈ ਤੇ ਅੱਜ ਵੀ ਨਵੇਂ ਮੁੰਡੇ ਤਿਆਰ ਕਰ ਰਿਹਾ ਹੈ। ਤੇ ਇਹ ਘੋੜਿਆਂ ਦਾ ਵੀ ਸ਼ੌਕੀ ਹੈ। ਇਹਦੇ ਕਹਿੰਦੇ ਵਛੇਰੇ ਦੀਆਂ ਗੱਲਾਂ ਜਿਹੜੇ ਘੋੜਿਆਂ ਵਾਲੇ ਆ ਨਾ, ਉਹ ਕਰਦੇ ਆ ਵੀ ਇੱਕ ਗੋਪੀ ਵਛੇਰਾ ਲੈ ਕੇ ਆਇਆ ਤਾਮਿਲਨਾਡੂ ਤੋਂ, ਤੇ ਉਹ ਆਉਣ ਵਾਲੇ ਸਮੇਂ ਦੇ ਵਿੱਚ ਮੇਰੇ ਵੀਰੋ ਜਿਵੇਂ ਕਹਿੰਦੇ ਗੱਲਾਂ ਵੱਖਰੀਆਂ ਕਰ ਜੂਗਾ। ਸੋ ਗੋਪੀ, ਸਤਿਕਾਰ ਹੈ ਤੁਹਾਡੀ ਖੇਡੀ ਹੋਈ ਕਬੱਡੀ ਦਾ। ਮੱਖਣ ਸਿੰਘ ਜੀ ਚਿੜਕ ਤੈਨੂੰ ਯਾਦ ਕਰ ਰਹੇ ਹੈ, ਸੋ ਬਹੁਤ ਬਹੁਤ ਧੰਨਵਾਦ ਕਰਦੇ ਆ। ਸੋ ਏਕਮ ਫਤਾਹਪੁਰੀਆ, ਏਕਮ ਫਤਾਹਪੁਰੀਆ, ਉਹ ਵੀ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਹੈ। ਸਤਿਕਾਰ ਕੀਤਾ ਜਾ ਰਿਹਾ ਹੈ, ਮਾਣ ਕੀਤਾ ਜਾ ਰਿਹਾ ਹੈ। ਸਾਰੇ ਆਏ ਹੋਏ ਸਤਿਕਾਰਤ ਸੱਜਣਾਂ ਦਾ, ਆਏ ਹੋਏ ਮਹਿਮਾਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪਹਿਲਾ ਸੈਮੀਫਾਈਨਲ ਮੈਚ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਖੇਡਿਆ ਜਾਣਾ ਹੈ। ਉਧਰ ਜੱਗਾ ਗਿੱਲ ਲੰਡੇਕੇ ਵਾਲਾ ਤੇ ਨਾਲ ਗੋਪੀ ਗਿੱਲ ਲੰਡੇਕੇ, ਇਹਨਾਂ ਭਰਾਵਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਔਰ ਉੱਥੇ ਚੌਕੇ ਬ੍ਰਦਰਜ਼ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਔਰ ਨਵ ਵਿਰਕ ਆਸਟ੍ਰੇਲੀਆ, ਨਵ ਵਿਰਕ ਆਸਟ੍ਰੇਲੀਆ ਤੇ ਇਸ ਵੀਰ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਮੇਰੇ ਵੀਰੋ। ਔਰ ਸਾਰੇ ਵੀਰਾਂ ਦਾ, ਸੂਰਿਆ ਜੀ ਸਾਡੇ ਮੋਗੇ ਤੋਂ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ, ਰੌਂਤੇ ਵਾਲੇ ਗਿੱਲ ਦਾ ਔਰ ਕਮਲ ਸ਼ਰਮਾ ਜੀ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਕਬੱਡੀ ਕਿੰਗ ਤੇ ਇੰਗਲੈਂਡ ਕਬੱਡੀ ਫੈਡਰੇਸ਼ਨ ਦੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ।